ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸਾਰੇ ਭਰਾਵਾਂ ਨੂੰ ਆਸ ਕਰਦਾ ਵੀ ਠੀਕ ਠਾਕ ਹੋਵੋਗੇ। ਜਦੋਂ ਕਿਤੇ ਬੰਦੇ ਦਾ, ਇਨਸਾਨ ਦਾ ਆਪੋ ਆਪਣਾ ਜਨਮ ਦਿਨ ਆਉਂਦਾ, ਕਿਸੇ ਵੀ ਇਨਸਾਨ ਦਾ ਆਉਂਦਾ, ਉਹ ਜਾਂ ਤਾਂ ਆਪੋ ਆਪਣੇ ਘਰੇ ਬਹਿ ਕੇ ਕੇਕ ਕੱਟ ਕੇ ਖਾ ਲੈਂਦਾ, ਉਹ ਆਪੋ ਆਪਣਾ ਹਿਸਾਬ ਕਿਤਾਬ ਹੁੰਦਾ, ਜਾਂ ਕੀਤਾ ਇਹ ਜਾਂਦਾ ਵੀ ਇੱਕ ਰੁੱਖ ਲਾਇਆ ਜਾਂਦਾ। ਪਰ ਉਹ ਜਿਹੜੇ ਇਹਨਾਂ ਚੀਜ਼ਾਂ ਦਾ ਕਿਸੇ ਨੂੰ ਕੁਛ ਸੁੱਖ ਨਹੀਂ ਹੁੰਦਾ। ਰੁੱਖ ਲਾਇਆ ਜਾਂਦਾ, ਰੁੱਖ ਆਪਦੀ ਆਪ ਬਿਨਾਂ ਪਾਲੇ ਪਲੋਸੇ ਵੱਡਾ ਹੋ ਜੇ ਅਤੇ ਕੋਈ ਉਹਦੀ ਛਾਂ ਮਾਣੇ, ਤਾਂ ਉਹਦਾ ਮੈਂ ਉਹਨੂੰ ਸੁੱਖ ਮੰਨਦਾ। ਪਰ ਜੇ ਕੰਮ ਹੀ ਅਜਿਹਾ ਕੀਤਾ ਜਾਵੇ ਵੀ ਹਰੇਕ ਵਿਅਕਤੀ ਨੂੰ ਉਹਦਾ ਸੁੱਖ ਹੋ ਜੇ, ਤਾਂ ਉਹ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ। ਅੱਜ ਮੈਂ ਤੁਹਾਨੂੰ ਮੁੰਡੇ ਨੂੰ ਮਿਲਾਉਣਾ, ਉਹਦਾ ਜਨਮ ਦਿਨ ਸੀ ਅਤੇ ਉਹ ਪਹਿਲਾਂ ਦਿਹਾੜੀ ਜਾ ਕੇ ਆਇਆ ਅੱਧੀ, ਅਤੇ ਹੁਣ ਉਹਨੇ ਵਿਚਾਰੇ ਨੇ ਬੜੀ ਮਿਹਨਤ ਨਾਲ, ਅਤੇ ਗਰਮੀ ਬਹੁਤ ਆ ਅਤੇ ਫਿਰ ਵੀ ਲੱਗਿਆ ਪਿਆ। ਅਤੇ ਜਿਹੜੀ ਸਾਡੀ ਦੋਦੇ ਤੋਂ ਕੌਣੀ ਦੀ ਰੋਡ ਆ, ਇਹ ਰੋਡ ਬਹੁਤ ਜ਼ਿਆਦਾ ਟੁੱਟੀ ਹੈ, ਅਤੇ ਉਹ ਵਿਚਾਰਾ ਗਰਮੀ ਨਾਲ ਸਰਦੀ ਵੇਂਹਦਾ ਆ, ਅਤੇ ਵਿਚਾਰੇ ਨੇ ਸਾਰੇ ਟੋਏ ਟੋਏ ਭਰੇ ਆ ਸੜਕ 'ਚ ਜਿੰਨੇ ਵੀ ਹੈਗੇ ਇੱਥੋਂ ਪਿੰਡੋਂ ਲੱਗ ਕੇ, ਤੁਹਾਨੂੰ ਦਿਖਦੇ ਹੀ ਹੋਣੇ ਆ ਮਗਰ ਰਾਹ 'ਚ, ਅਤੇ ਉਹ ਵਿਚਾਰਾ ਲੱਗਿਆ ਪਿਆ। ਮੈਨੂੰ ਭਰਾ ਨੇ ਫੋਨ ਕੀਤਾ ਸੀ, ਕਹਿੰਦਾ ਯਾਰ ਬੜੀ ਮਿਹਰਬਾਨੀ ਹੋਊਗੀ, ਤੂੰ ਵੀਡੀਓ ਪਾਉਂਦਾ ਰਹਿੰਦਾ ਅਤੇ ਜਾ ਕੇ ਬਣਾ ਕੇ ਪਾ ਕੇ ਆ। ਚਲੋ ਆਪਾਂ ਨੂੰ ਇਹ ਚੀਜ਼ ਇਹ ਚਾਹੀਦੀ ਆ ਵੀ ਲੋਕ ਆਪਦੀ ਮੰਨ ਲਓ ਵੀ ਆਪਾਂ ਵੀ ਇਹ ਚੀਜ਼ਾਂ ਨੂੰ ਸਮਝ ਗਏ ਅਤੇ ਇਸ ਕੰਮਾਂ ਵਾਲੇ ਪਾਸੇ ਨੂੰ ਆਪਾਂ ਵੀ ਸਾਂਝੇ ਕੰਮ ਨੂੰ ਤੇ ਮਤਲਬ ਧਿਆਨ ਦਈਏ। ਅਤੇ ਇਹ ਫਿਰ ਫਿਰ ਹੀ ਸਰਕਾਰਾਂ ਦੀ ਮਾੜੀ ਮੋਟੀ ਜੂੰ ਕੰਨਾਂ 'ਤੇ ਸਰਕੂਗੀ। ਊਂ ਕਿਸੇ ਨੇ ਇਹ ਪਹਿਲਾਂ ਮੈਨੂੰ ਇਹ ਤਿੰਨ ਮਹੀਨੇ ਹੋ ਗਏ ਗੱਲ ਸੁਣਦਿਆਂ ਨੂੰ ਵੀ ਬੱਸ ਇਹਦਾ ਸਾਰਾ ਕੁਛ ਆਇਆ ਪਿਆ, ਪੈਪ ਪਾਉ ਪੈ ਪਾਈਪ ਲਾਈਨ ਪਾਉਣ ਦੀ ਦੇਰ ਸੀ, ਫਲਾਨੇ ਦੀ ਦੇਰ ਸੀ, ਊਂ ਕੌਣੇ ਦੀ ਦੇਰ ਸੀ। ਕੌਣੀ ਦੇ ਆਲੇ ਦੁਆਲੇ ਜਿੰਨੀਆਂ ਵੀ ਸੜਕਾਂ ਸਾਰੀਆਂ ਬਣੀਆਂ। ਅਤੇ ਇਹ ਚਰਨਾ ਆਪਣੇ ਪਿੰਡ ਦਾ ਮੁੰਡਾ, ਅਤੇ ਅੱਜ ਇਹਦਾ ਹੈਗਾ ਜਨਮ ਦਿਨ। ਇਹ ਮਸੇਰ ਨੇ ਅਨੋਖੀ ਪਹਿਲ ਕੀਤੀ ਹੈ, ਮੈਂ ਨਾ ਹਰੇਕ ਨੂੰ ਕਰਨੀ ਚਾਹੀਦੀ ਹੈ। ਹਾਂ ਵੀ ਚਰਨੇ, ਕਿਵੇਂ ਅੱਜ ਤੇਰਾ ਜਨਮ ਦਿਨ ਆ?
ਹਾਂਜੀ ਹਾਂਜੀ ਬਾਈ ਜੀ,
ਪਹਿਲਾਂ ਤਾਂ ਤੈਨੂੰ ਬਹੁਤ ਬਹੁਤ ਵਧਾਈਆਂ ਬਾਈ, ਠੀਕ ਹੈ?
ਤੈਨੂੰ ਵੀ ਬਾਈ ਮਾਲਕ ਵਧਾਵੇ।
ਅਤੇ ਬਾਕੀ ਸਾਰੇ ਭਰਾ ਤੈਨੂੰ ਦੇ ਦੇਣਗੇ ਹੈ ਨਾ ਵਧਾਈਆਂ। ਅਤੇ ਇਹ ਫਿਰ ਕਿਵੇਂ ਮਨ 'ਚ ਆਇਆ ਤੇਰੇ ਬਾਈ?
ਮੈਂ ਸੋਚਿਆ ਗਰੀਬ ਬੰਦੇ ਆ, ਹੋਰ ਤਾਂ ਮਨਾਇਆ ਨਹੀਂ ਜਾਂਦਾ, ਚੱਲ ਕੋਈ ਯਾਦਾਸ਼ਤ ਕਰ ਲੂਗਾ, ਕਿਸੇ ਦੀ ਜਾਨ ਬਚ ਜੂਗੀ, ਕੁੜੀਆਂ ਬਹੁਤ ਆ, ਸੱਟ ਵੇਟ ਤੋਂ ਬਚ ਜੂਗਾ।
ਹਾਂ, ਇਹ ਤਾਂ ਹੈ ਵੀ ਚੱਲ ਕੀ ਪਤਾ ਤੇਰੀ ਇਹੀ।
ਪਰਸੋਂ ਟਰਾਲੇ ਦੀ ਹੁੱਕ ਟੁੱਟੀ ਆ ਜਿਹੜੇ ਮੈਂ ਬਈ ਬਈ ਉਹਦੀ ਜਾਨ ਬਚ ਗਈ।
ਅੱਛਾ, ਇੱਥੇ ਹੁੱਕ ਟੁੱਟ ਗਈ ਸੀ,
ਪਰਸੋਂ ਦਾ ਮਨ ਸੀਗਾ ਵੀ ਚੱਲ ਗਿਆਰਾਂ ਤਰੀਕ ਨੂੰ।
ਉਹ ਤੂੰ ਵੇਖਿਆ ਸੀ ਆਪਦੀ ਅੱਖੀਂ?
ਨਹੀਂ, ਮੈਂ ਦੱਸਿਆ ਵੇਖ ਸੁਣਿਆ ਗਿਆ, ਪਰ ਜਿਹੜੇ ਅੱਖੀ ਨਹੀਂ ਦੇਖਿਆ ਵੀ ਆਦੀ ਉਹ ਉਖਲੀ ਕਰਕੇ ਜਾਂ ਉਹ ਟੁੱਟੀ ਆ।
ਸੁਣਿਆ ਤੂੰ ਜਾਣੀ ਕਿ? ਠੀਕ ਹੈ ਵੀ ਉਹ ਤੇ ਉਖਲੀਆਂ ਹੈ ਹੀ ਬਾਹਲੀਆਂ ਜ਼ਿਆਦੇ।
ਬਹੁਤ ਡੂੰਘੀਆਂ ਆਈਆਂ, ਚੱਲ ਜਿੰਨੀਆਂ ਕੁ ਮਾਲਕ ਨੇ ਕਿਰਪਾ ਦਿੱਤੀ ਸੇਵਾ ਕੀ
ਹਾਂ, ਇਹ ਨਾ ਬਾਈ ਦੋਦੇ ਜਦੋਂ ਆਪਾਂ ਜਾਂਦੇ ਹਾਂ ਨਾ, ਤੇ ਮੰਨ ਲਓ ਵੀ ਬਹੁਤ ਔਖਾ ਲੱਗਦਾ, ਦੋਦੇ ਜਾਣ ਨੂੰ ਜੀਅ ਨਹੀਂ ਕਰਦਾ।
ਉਨੀ ਕੁ ਸੇਵਾ ਕਰਾਂਗੇ।
ਤੇ ਜੇ ਉਹ ਕਾਲਜ ਵਾਲੇ ਰੋਡ ਜਾਂਦੇ ਆ ਤੇ ਬਾਹਲਾ ਵਲ ਪੈ ਜਾਂਦਾ, ਦੋਦੇ ਜਾਣਾ ਹੁੰਦਾ, ਸੌ ਕੰਮ ਹੁੰਦੇ ਆ। ਤੇ ਹੁਣ ਕੀ ਪਤਾ ਚਰਨੇ ਤੇਰੀ ਇੰਨੀ ਕੁ ਪਹਿਲ ਕੀਤੀ ਨਾ, ਹੋ ਸਕਦਾ
ਹਾਂ, ਕੋਈ ਮਾਲਕ ਦੇ ਕਿਤੇ ਹੋਰ ਵੀ ਦਿਮਾਗ 'ਚ ਵੜ ਗਈ ਤਾਂ ਕੋਈ ਗਰੀਬ ਬੰਦਾ ਹੋਰ ਤਾਂ ਕੁਝ ਕਰ ਨਹੀਂ ਸਕਦਾ, ਇਹੀ ਯਾਦਗਿਰੀ ਰਹਿ ਜਾਂਦੀ ਗਰੀਬ ਬੰਦੇ ਦੀ।
ਹਾਂ ਹੋ ਸਕਦਾ ਵੀ ਸੜਕ ਦੀ ਸੁਣੀ ਜਾਵੇ, ਹੋ ਸਕਦਾ ਹਨਾ।
ਸੜਕ ਦੀ ਸੁਣੀ ਜਾਵੇ ਸਰਕਾਰਾਂ ਦੇ ਸਿਰ ਤੇ ਜੂੰ ਜੇ।
ਹਾਂ, ਪਰਮਾਤਮਾ ਸੁਣ ਲਏ ਹਨਾ।
ਹਾਂ
ਤੇ ਪਰਮਾਤਮਾ ਮੈਂ ਤਾਂ ਨਾ ਵੀ ਹਰੇਕ ਦੇ ਦਿਮਾਗ 'ਚ ਇਹੋ ਜਿਹੀਆਂ ਮਤਲਬ ਦਿਮਾਗ 'ਚ ਇੰਨੀ ਕੁ ਉਹ ਭਰੀ ਵੀ ਸਾਂਝੇ ਕੰਮਾਂ ਨੂੰ ਲੋਕ, ਹਾਂ, ਲੋਕ ਪਹਿਲ ਕਦਮੀ ਰੱਖਣ।
ਹੂੰ ਸਾਂਝੇ ਕੰਮਾਂ ਨੂੰ ਝੱਕਦਾ ਨਹੀਂ ਕੋਈ।
ਤੇ ਬਾਈ ਤੇਰਾ ਇਹ ਦੇਣ ਨਹੀਂ ਚਰਨੇ ਦੇ ਸਕਦੇ, ਤੈਨੂੰ ਲੱਖ ਲੱਖ ਕਰੋੜ ਕਰੋੜ ਵਧਾਈਆਂ ਬਾਈ। ਤੇ ਕੋਈ ਸੁਨੇਹਾ ਦੇ ਸਕਦਾ ਤੂੰ?
ਮਾਲਕ ਬਈ ਤੈਨੂੰ ਵਧਾਵੇ। ਹਾਂਜੀ,
ਕੋਈ ਸੁਨੇਹਾ ਦੇਣਾ ਹੋਵੇ ਕੋਈ ਲੋਕਾਂ ਪ੍ਰਤੀ, ਸਰਕਾਰਾਂ ਪ੍ਰਤੀ?
ਸੁਣਿਆ, ਮੈਂ ਤੇ ਇਹੀ ਸੋਚਦਾ ਵੀ ਸਰਕਾਰਾਂ ਨੂੰ ਇਹ ਸੋਚਦਾ ਵੀ ਚਲੋ ਜਿਹੜੇ ਬੜੇ ਜ਼ਰੂਰੀ ਕੰਮ ਉਹ ਕਰਨ ਪੈਂਦੇ, ਜਿਵੇਂ ਆਹ ਸੜਕ ਸੀ, ਉਹ ਮੁਕਤਸਰ ਵਾਲੀ ਸੜਕ ਬਣ ਗਈ ਆ, ਪਹਿਲਾਂ ਹੀ ਸਹੀ ਸੜਕ ਸੀ, ਉਹ ਸਾਫ਼ ਸੀ, ਹਾਂ ਪੁਲ ਬਣੀ ਜਾਂਦਾ।
ਹਾਂ, ਪੁਲ ਵੀ ਬਣੀ ਜਾਂਦਾ ਉਹ। ਹਾਂ
ਪਰ ਜਿਵੇਂ ਨਹੀਂ ਸੜਕ ਬਣਾ ਸਕਦੇ ਸਰਕਾਰਾਂ, ਚਲੋ ਜਿੰਨੇ ਕੁ ਜੋਗਰੇ ਪੈਂਚਰ ਪੁੰਚਰ ਲਾ ਕੇ ਜਿਵੇਂ ਆਮ ਸੜਕ ਚੱਲਦੀ ਆ।
ਆ ਉਹ ਉਹ ਪੈਂਚਰ ਪੁੰਚਰ ਲਾ ਦਿਓ, ਚੱਲ ਨਾਂਗਾ ਟਾਪਾ ਬਣ ਜੇ।
ਹੁਣ ਪਹਿਲਾਂ ਦੀਪ ਵਾਲਿਆਂ ਦੇ ਉਦੋਂ ਐਮ ਐਲ ਏ ਵੀ ਇੰਨੇ ਸੀ, ਉਹ ਤੋਂ ਬੰਦੇ ਰੱਖੇ ਹੋਏ ਸੀ, ਮੇਰੇ ਵਰਗੇ ਨੂੰ ਰੁਜ਼ਗਾਰ ਦੇ ਦੇਣ, ਨਾਲੇ ਰੁਜ਼ਗਾਰ ਪੈਂਦੇ, ਨਾਲੇ ਰੱਖਿਆ ਹੁੰਦਾ ਸੀ।
ਹਾਂ, ਪਹਿਲਾਂ ਦੀਪ ਬੱਸ ਤੇ ਇੱਕ ਉਹ ਬੰਦਾ ਰੱਖਿਆ ਹੁੰਦਾ ਸੀ, ਉਹ ਭਰਦਾ ਹੁੰਦਾ ਸੀਗਾ, ਤੇ ਅੱਜ ਕੱਲ੍ਹ ਉਹਨਾਂ ਨੇ ਵੀ ਹਟਾ ਲਿਆ ਹਨਾ।
ਹਾਂ, ਤੇ ਮੇਰੇ ਵਰਗੇ ਨੂੰ ਰੁਜ਼ਗਾਰ ਦੇ ਦੇਣ, ਨਾਲੇ ਤਾਂ ਔਖੀਆਂ ਤੇ ਨਾਲੇ ਲੋਕਾਂ ਦੀ ਜਾਨ ਬਚੂਗੀ, ਨਾਲੇ ਮੇਰੇ ਜਵਾਕਾਂ ਦਾ ਢਿੱਡ ਭਰੂਗਾ, ਰੁਜ਼ਗਾਰ ਮਿਲੂਗਾ, ਦੋ ਕੰਮ ਹੋ ਜਾਣਗੇ ਜੀ।
ਹਾਂ, ਨਾਲੇ ਪੁੰਨ ਨਾਲੇ ਫਲੀਆਂ, ਦੋ ਕੰਮ ਹੋ ਜਾਣਗੇ, ਨਾਲੇ ਨਾਲੇ ਪੁੰਨ ਨਾਲੇ ਫਲੀਆਂ। ਇਹ ਪਹਿਲਾਂ ਬਾਈ ਇੱਕ ਦੀਪ ਬੱਸ ਵਾਲਿਆਂ ਦੇ ਨਾ, ਇਹਨਾਂ ਦੇ ਨਿਊ ਦੀਪ ਵਾਲਿਆਂ ਦੇ ਆਪਣੇ ਡਿੰਪੀ ਢਿੱਲੋਂ ਕੇ ਐਮ ਐਲ ਏ ਸਾਹਿਬ ਇਹਨਾਂ ਦੇ ਬੰਦਾ ਹੁੰਦਾ ਸੀ, ਉਹ ਐਂ ਉਖਲੀਆਂ ਭਰਦਾ ਰਹਿੰਦਾ ਹੁੰਦਾ ਸੀ। ਤੇ ਪਰ ਮੁੜ ਕੇ ਸੜਕਾਂ ਛੁੜਕਾਂ ਬਣ ਗਈਆਂ ਸੀਗੀਆਂ, ਤੇ ਇਹੀ ਸੜਕ ਇੱਕ ਇਕੱਲੀ ਵੀਰੀ ਆ। ਤੇ ਜਾਂ ਬਈ ਜਿਵੇਂ ਬਾਈ ਕਹਿੰਦਾ ਵੀ ਸਾਡੇ ਵਰਗੇ ਕਿਸੇ ਗਰੀਬ ਭਰਾ ਨੂੰ ਦਿਹਾੜੀ ਦਿਹੂੜੀ ਤੇ ਰੱਖ ਲੈਣ, ਤੇ ਚੱਲ ਨਾਲੇ ਅਸੀਂ ਉਖਲੀਆਂ ਉਖਲੀਆਂ ਭਰ ਦਈਏ, ਨਾਲੇ ਸਾਨੂੰ ਰੁਜ਼ਗਾਰ ਮਿਲ ਜੇ, ਕਿ ਨਹੀਂ? ਚਰਨੇ ਹੋਰ ਬਾਈ ਸੁਨੇਹਾ ਕੋਈ?
ਬਸ ਆਹੀ ਆਦੇ, ਜਿਹੜਾ ਜਿੰਨਾ ਕੁ ਸਰਦਾ ਉਹਨਾਂ ਕੁ ਆਪਦੀ ਵੱਧ ਤੋਂ ਵੱਧ ਸੇਵਾ ਕਰੋ ਬੰਦਾ, ਬੇਈਮਾਨੀ ਨਾ ਕਰੋ, ਠੱਗੀ ਨਾ ਮਾਰੋ ਕਿਸੇ ਨਾਲ, ਧੋਖਾ ਨਾ ਕਰੋ ਭੈਣ ਭਰਾ ਨਾਲ, ਇਮਾਨਦਾਰੀ ਨਾਲ ਕੰਮ ਕਰੋ।
ਤੇ ਤੇਰੇ ਹਾਂ, ਇਮਾਨਦਾਰੀ ਨਾਲ ਥੋੜਾ ਖਾ ਲਓ।
ਭਾਵੇਂ ਥੋੜਾ ਖਾ ਲਓ, ਭਾਵੇਂ ਪਾਣੀ ਨਾ ਖਾ ਲਓ, ਸ਼ਾਹੀ ਪਨੀਰ ਨਿਰਾ ਜ਼ਹਿਰ ਆ, ਜੇ ਮਾਨਤਾ ਨਹੀਂ ਦਿਖਾਓਗੇ ਤਾਂ ਬਈ ਉਹੀ ਸਰਬਤ ਹੈ,
ਹਾਂ ਹਾਂ, ਅੱਜ ਕੱਲ੍ਹ ਜ਼ਹਿਰ ਹੀ ਆ ਸਾਰੇ।
ਜ਼ਹਿਰ ਆ ਬਈ। ਜਿਹੜਾ ਬੇਈਮਾਨੀ ਦਾ ਖਾਵਾਂ ਉਹ ਤਾਂ ਜ਼ਹਿਰ ਆ, ਤੇ ਇਮਾਨਦਾਰੀ ਦਾ ਹਾਂ ਹਾਂ ਹੈ ਤਾਂ ਜ਼ਹਿਰ ਹੀ।
ਹਾਂ, ਹੁਣ ਕੇਕ ਲਿਆ ਕੇ ਜਵਾਕਾਂ ਨੂੰ ਖਵਾਉਣੇ, ਚੱਲ ਆਪਾਂ ਮਜਬੂਰੀ 'ਚ ਲੈ ਆਉਣੇ ਆ, ਤੇ ਹੈ ਤਾਂ ਸਾਰਾ ਜ਼ਹਿਰ ਹੀ ਆ ਉਹ। ਹੁਣ ਇੱਕ ਦਰਖਤ ਲਾ ਦਿੰਨੇ ਆ, ਤੇ ਜਦੋਂ ਦਰਖਤ ਨੂੰ ਉਹਨੂੰ ਲਾ ਤਾ ਤੇ ਉਹ ਤੋਂ ਬਾਅਦ ਪਾਲਣਾ ਸਾਂਭਣਾ ਨੀ ਗਾ, ਤੇ ਜੇ ਹੁਣ ਪਾਲਾਂਗੇ ਸਾਂਭਾਂਗੇ ਉਹ ਛਾਂ ਦੇਊਗਾ ਤੇ ਉਹਦਾ ਫੇਰ ਸੁੱਖ ਆ।
ਹਾਂ ਹਾਂ, ਇਹ ਤਾਂ ਹੈ।
ਤੇ ਅੱਜ ਜਿਹੜਾ ਤੂੰ ਕਰੀ ਜਾਂਦਾ ਇਹ ਭਰਾਵਾ ਸਾਰੇ ਪਿੰਡ ਨੂੰ ਹੀ ਸੁੱਖ ਆ, ਨਾਂਗੇ ਟਾਪੇ ਵਾਲਿਆਂ ਨੂੰ ਸਾਰਿਆਂ ਨੂੰ ਸੁੱਖ ਆ।
ਪਾਸੇ ਵਾਲਿਆਂ ਨੂੰ ਸੁੱਖ ਆ, ਪਾਸੇ ਜਿਹੜੇ ਬੰਦੇ ਲੰਘਦੇ ਅਗਲਾ ਆਖਦਾ ਅਗਲੇ ਦੇਖਣਗੇ।
ਹਾਂ, ਹਰੇਕ ਹੀ ਸ਼ਾਬਾਸ਼ ਦਿੰਦੇ ਆ। ਤੇ ਇੰਨੇ ਵਾਰੀ ਤੈਨੂੰ ਇੰਨਾ ਚਿਰ ਹੋ ਗਿਆ ਇੱਥੇ, ਕਿੰਨਾ ਘੰਟਾ ਦੋ ਘੰਟੇ ਹੋ ਗਏ ਕਰੀ ਜਾਂਦੇ ਨੂੰ, ਤੇ ਕਿਸੇ ਨੇ ਰੋਕ ਕੇ ਤੈਨੂੰ ਕਿਹਾ ਵੀ ਸ਼ਾਬਾਸ਼ ਤੇਰੇ?
ਮੈਨੂੰ ਦੋ ਹਾਂ ਦੋ ਘੰਟੇ ਹੋ ਗਏ। ਨਹੀਂ ਬਾਈ, ਇਹ ਹੈਗੇ ਵਿੱਚ ਕਰਮ ਵਾਲੇ ਬੰਦੇ ਜਿਹੜੇ ਆ, ਹਾਂ ਹੈਗੇ ਵਿੱਚ ਵਿੱਚ ਹੈਗੇ, ਵਿੱਚ ਉਹ ਜੇ ਵੀ ਆ ਬਈ ਯਾਰ ਰੇਤਾ ਪਊ ਅੱਖਾਂ 'ਚ, ਸਾਰੀ ਦੁਨੀਆ ਨਾ ਸਾਰੇ ਤਰ੍ਹਾਂ ਦੀ ਹੁੰਦੀ ਹੈ।
ਵਿੱਚ ਵਿੱਚ ਹੀ ਆ ਹਨਾ, ਤੇ ਦੂਜਾ ਤਾਂ ਨਹੀਂ ਤਾਂ ਤੇ ਹਾਂ ਕਹਿੰਦਾ ਸਾ ਕੋਈ ਇਹੋ ਜਿਹਾ ਵੀ ਹੋਣਾ ਵੀ ਮੇਰੀ ਸਪੈਸ਼ਲ ਭਰ ਜੀ ਕੋਈ, ਅਗਲਾ ਕਹਿ ਹੀ ਜਾਂਦਾ ਸਾਡੀ ਇੱਥੇ ਭਰ ਜੀ ਹੁਣ।
ਚਲੋ ਜੋ ਮਨ ਨੂੰ ਚੰਗਾ ਲੱਗਿਆ ਆਪਾਂ ਉਹ ਕੀਤਾ। ਨਹੀਂ, ਉਹ ਵਿਚਾਰੀ ਵਿਚਾਰੀ ਨਾ ਅਪਸੈਟ ਹੈਗੀ ਮੈਂਟਲ, ਉਹ ਆਦੀ ਸੀ ਮੈਨੂੰ ਆਦੀ ਸਾਡੇ ਬਾਹਰ ਚ ਹੀ ਟੋਆ, ਮੈਂ ਕੋਈ ਨਹੀਂ ਜ਼ਰੂਰ ਪਰ ਜ਼ਰੂਰ ਭਰਾਂਗੇ।
ਹਾਂ ਚੱਲ ਭਰਦਾ ਕੋਈ ਨਹੀਂ।
ਹਾਂ, ਜਿੰਨਾ ਕੁ ਮਾਲਕ ਨੇ ਸੇਵਾ ਹੋਣੀ।
ਚਲੋ ਹੋਰ ਤੇਰੀ ਕੀ- ਤੇਰੇ ਲਾਇਕ ਕੋਈ ਸੇਵਾ ਮੈਂ ਕੀ ਕਰ ਸਕਦਾ ਸੇਵਾ?
ਨਹੀਂ ਬਸ ਸ਼ਾਬਾਸ਼ ਬਈ, ਜਿਹੜਾ ਤੂੰ ਆ ਗਿਆ ਇੰਨਾ ਬਹੁਤ ਆ।
ਤੇ ਕੋਈ ਪਾਣੀ ਪੂਣੀ ਲਿਆ ਕੇ ਦੇਵਾਂ?
ਹਾਂ, ਪਾਣੀ ਲਿਆ ਦੇਂਗਾ, ਸ਼ਾਬਾਸ਼ ਬਈ। ਨਹੀਂ ਮੈਨੂੰ ਦਸ ਮਿੰਟ ਇਹਨਾਂ ਦੇ ਮਿਲ ਜੂਗਾ।
ਲਿਆ ਕੇ ਦਿੰਦਾ ਤੈਨੂੰ ਇੱਥੋਂ ਆਪਾਂ ਇਹਨਾਂ ਦਾ ਨਹੀਂ, ਗੁ- ਗੁਰਦਾਸ ਨੂੰ ਫੋਨ ਕਰ ਦਿੰਦਾ ਮੈਂ ਇੱਥੋਂ, ਗੁਰਦਾਸ ਲਿਆ।
ਆਇਆ ਨਾ ਫਿਰ ਤਾਂ ਮੈਂ ਘੰਟਾ ਹੋਰ ਲਾ ਜੂ, ਫਿਰ ਮੈਂ ਤਿੰਨ ਕੁ ਵਜੇ ਤਾਈਂ ਸੇਮ ਵਾਲੇ ਤੱਕ ਚੱਲ ਜਾਊਂਗਾ ਅੱਜ।
ਹਾਂ ਚੱਲ ਸ਼ਾਬਾਸ਼ ਏ ਚਰਨੇ ਤੇਰੇ ਬਾਈ, ਕੋਈ ਮੇਰੇ ਕੋਲੇ ਸ਼ਬਦ ਨਹੀਂ ਤੇਰੇ ਪ੍ਰਤੀ, ਤੇ ਮਹਾਰਾਜ ਤੰਦਰੁਸਤੀਆਂ ਤੈਨੂੰ ਦੇਵੇ ਤੇ ਲੰਮੀ ਉਮਰ ਦੇਵੇ ਤੈਨੂੰ।
ਹਾਂ ਮਾਲਕ, ਚਲੋ ਬਾਈ ਇੰਨਾ ਹੀ ਬਹੁਤਾ, ਤੂੰ ਟਾਈਮ ਕੱਢ ਕੇ ਚੱਲ ਹਾਲ ਚਾਲ ਪੁੱਛਣ ਆ ਗਿਆ।
ਤੇ ਵੀਡੀਓ ਨੂੰ ਸਾਰੇ ਭਰਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ, ਤੇ ਘੱਟੋ ਘੱਟ ਵੀ ਆਪਣੀ ਮਿਲਣ ਮਿਲੀਅਨ ਤੱਕ ਇਹ ਵਿਊ ਵੀਡੀਓ ਆਪਣੀ ਜਾਣੀ ਚਾਹੀਦੀ ਆ। ਤੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਸਾਰੇ ਭਰਾ ਬਈ ਸਾਂਝੇ ਕੰਮ ਦਾ ਸੋਚਿਆ ਕਰੋ, ਕੋਈ ਸੂਈ ਜੋਗਰਾ ਕੋਈ ਸਲਾਈ ਜੋਗਰਾ, ਕਣੀ ਚਰਨੇ?
ਹਾਂ ਬਾਈ, ਇਮਾਨਦਾਰੀ ਨਾਲ ਕੰਮ ਕਰੋ, ਥੋੜਾ ਕਰ ਲਓ, ਬੇਈਮਾਨੀ ਨਾ ਕਰੋ ਕਿਸੇ ਨਾਲ ਬਈ, ਆਪਾਂ ਤਾਂ
ਚਲੋ ਠੀਕ ਹੈ, ਇਮਾਨਦਾਰੀ ਨਾਲ ਕਰ ਲਓ, ਥੋੜਾ ਕਰ ਲਓ। ਹਾਂ।
ਇਹ ਨਾ ਬਈ ਬਹੁਤ ਬੁਰਾ ਹਾਲ ਆ ਸੜਕ ਦਾ, ਕਾਰ ਵਾਸਤੇ ਤਾਂ ਬਾਹਲਾ ਹੀ ਜਮਾਂ ਹੀ ਕੰਮ ਔਖਾ ਹੀ ਔਖਾ, ਮੋਟਰਸਾਈਕਲ ਨਹੀਂ ਲੰਘਦੇ ਤੇ ਪਤਾ ਨਹੀਂ ਕਿਉਂ ਨਹੀਂ ਕਿਸੇ ਨੂੰ ਦਿਸਦੀ।
ਮੋਟਰਸਾਈਕਲ ਨਹੀਂ ਟੱਪਦੇ ਬਾਈ, ਮੋਟਰਸਾਈਕਲ ਵੀ। ਐਡਾ ਬੁਰਾ ਹਾਲ ਹੋਇਆ ਪਿਆ ਸੜਕਾਂ ਦਾ।
ਇਹ ਦਿਸਣੀ, ਇਹ ਤਾਂ ਪਹਿਲ ਦੇ ਆਧਾਰ ਤੇ ਦਿਸਣੀ ਚਾਹੀਦੀ ਸੀ। ਅਸੀਂ ਤਾਂ ਇਹ ਸੋਚਿਆ ਸੀ, ਮੈਂ ਤਾਂ ਇਹ ਸੋਚਿਆ ਸੀ ਆਪਦੇ ਮਨ ਪ੍ਰਤੀ ਵੀ ਬਾਈ ਇਲੈਕਸ਼ਨ ਆ ਗਿਆ ਉੱਤੇ, ਜਦੋਂ ਬਾਈ ਇਲੈਕਸ਼ਨ ਇੱਥੇ ਮੁੱਖ ਮੰਤਰੀ ਭਗਵੰਤ ਮਾਨ ਵੀ ਆਇਆ ਸੀ, ਤੇ ਮੈਂ ਤਾਂ ਕਿਹਾ ਬਾਨਵੇਂ ਸੜਕ ਬਣੂਗੀ ਹੁਣ, ਬਹੁਤ ਤਕੜਾ ਪ੍ਰੋਜੈਕਟ ਆਊ, ਪਰ ਕੁਛ ਵੀ ਨਹੀਂ ਹੋਇਆ ਯਾਰ।
ਪੈਂਚਰ ਨਹੀਂ ਲੱਗੇ ਬਈ ਸੜਕਾਂ ਦੇ, ਪੈਂਚਰ ਨਹੀਂ ਲੱਗੇ।
ਮੈਂ ਨਾ ਪੈਂਚਰ ਵੀ ਨਹੀਂ ਲੱਗੇ, ਜਮਾਂ ਹੀ ਕੜਾਚ ਕੜੂਲਾ ਠਾਹ ਹੀ ਹੋ ਗਿਆ ਇਹਨਾਂ ਵਾਲਾ ਤਾਂ ਬਸ। ਹੋਰ ਕੀ ਕਹੀਏ ਹੁਣ ਇਹਨਾਂ ਨੂੰ।